ਤੇ ਹੁਣ ਆਪਾਂ ਆਪਦੇ ਅਗਲੇ ਸਫ਼ਰ ਤੇ ਵਧਦੇ ਹਾਂ। ਇਹ ਪਿੰਡ ਸੋਹਣਾ ਹੈਗਾ, ਇਹ 'ਚ ਥੋੜਾ ਕੁਝ ਵੇਖਣ ਨੂੰ ਸੀਗੇ, ਘਰ ਘੁਰ ਜੇ ਵੇਖਣ ਨੂੰ ਸੀਗੇ, ਜਿਵੇਂ ਉਹੀ ਪੁਰਾਣੇ ਘਰ ਹੁੰਦੇ ਆ, ਜਿਵੇਂ ਸਾਹਮਣੇ ਬਣੇ ਹੋਏ ਆ, ਇਦਾਂ ਦੇ ਹੀ ਆ। ਤੇ ਹੁਣ ਆਪਾਂ ਆਪਦੇ ਸਫ਼ਰ ਨੂੰ ਅੱਗੇ ਕੰਟੀਨਿਊ ਕਰਦੇ ਹਾਂ। ਆ ਮਿਊਜ਼ੀਅਮ ਸੀਗਾ, ਮਿਊਜ਼ੀਅਮ ਦੇਖ ਲਿਆ ਆਪਾਂ। ਤੇ ਆ ਪਹਿਲਾ ਰੈਸਟ ਏਰੀਆ ਵੇਖਿਆ ਮੈਂ, ਸੈਂਟ ਪੀਟਰਸ ਪਾਸ ਤਸਮਾਨੀਆ ਦੇ ਵਿੱਚ। ਤੇ ਇਹ ਇੱਕ ਰੈਸਟ ਏਰੀਆ ਆਇਆ ਹੈਗਾ। ਆ ਡਿੱਗੀ ਜਾਂਦੀ ਵਾਰੀ ਵਾਰੀ। ਆਪਣੇ ਸਾਰੇ ਸਫ਼ਰ ਦੇ ਵਿੱਚ ਪਹਿਲਾ ਰੈਸਟ ਏਰੀਆ ਜਿੱਥੇ ਆਪਾਂ ਹੁਣ ਰੁਕੇ ਹੈਗੇ ਆ, ਮਤਲਬ ਰੈਸਟ ਏਰੀਆ ਆਏ ਨਹੀਂਗੇ ਪਿੱਛੇ। ਤੇ ਸੋਹਣਾ ਬਣਾਇਆ ਹੋਇਆ ਇਹਨਾਂ ਨੇ। ਇਹ ਮੈਨੂੰ ਤਾਂ ਤਾਂ ਬਣਾਇਆ ਕਿਉਂਕਿ ਆਪਾਂ ਹੌਬਰਟ ਤੋਂ ਹੁਣ Devonport ਜਾ ਰਹੇ ਹਾਂ, ਤੇ ਇਹ ਇੱਕ ਮੇਨ ਵੱਡਾ ਹਾਈਵੇ ਇਹਨਾਂ ਦਾ, ਦੋ ਵੱਡੇ ਸ਼ਹਿਰਾਂ ਨੂੰ ਜੋੜਦਾ, ਤੇ ਵਿਚਾਲੇ ਲੌਂਸੈਸਟਨ ਵੀ ਆਉਂਦਾ ਹੈਗਾ ਜਿਹੜਾ ਕਿ ਵੱਡਾ ਸ਼ਹਿਰ ਹੈਗਾ, ਤੇ ਤਾਂ ਕਰਕੇ ਸ਼ਾਇਦ ਇਹਦੇ ਤੇ ਬਣਾਉਣੇ ਲਾਜ਼ਮੀ ਵੀ ਹੋਣਗੇ ਇਹਨਾਂ ਨੂੰ। ਤੇ ਸੋਹਣਾ ਬਣਾਇਆ ਹੋਇਆ ਇਹਨਾਂ ਨੇ। ਇੱਧਰਲੇ ਪਾਸੇ ਵਧੀਆ ਬਹਿਣ ਬੂਹਣ ਨੂੰ ਥਾਂ ਹੈਗੀ ਆ, ਇੱਧਰ ਘੁੰਮਣ ਫਿਰਨ ਨੂੰ ਥਾਂ ਹੈ, ਕੋਈ ਵਾਕ ਵੀ ਹੋਊਗੀ ਉੱਧਰਲੇ ਪਾਸੇ ਸ਼ਾਇਦ। ਤੇ ਨਾਲ ਇੱਕ ਛੋਟਾ ਜਿਹਾ ਕਿਚਨ ਵੀ ਬਣਾਇਆ ਹੋਇਆ ਹੈਗਾ ਵੀ ਜੇ ਤੁਸੀਂ ਇੱਥੇ ਬਹਿ ਕੇ ਕੁਝ ਬਣਾਉਣਾ, ਖਾਣਾ ਪੀਣਾ, ਤਾਂ ਤੁਸੀਂ ਖਾ ਸਕਦੇ ਹੋ। ਸੋਹਣੀ ਥਾਂ ਹੈ। ਆਪਾਂ ਇੱਥੇ ਚਾਹ ਬਣਾ ਸਕਦੇ ਹਾਂ, ਪਰ ਚਾਹ ਬਣਾਉਣ ਦਾ ਹੁਣ ਮਤਲਬ ਉੱਥੇ ਜਾ ਕੇ ਬਣਾ ਸਕਦੇ ਹਾਂ ਆਪਾਂ ਆਪਦੀ ਥਾਂ ਤੇ। ਗੁੱਡ, ਵਧੀਆ ਬਣਾਈ ਹੋਈ ਥਾਂ। ਪੱਥਰ ਪੁੱਥਰ ਖਾਸਾ ਲਾ ਰੱਖਿਆ ਇਹਨਾਂ ਨੇ ਨਾ। ਸੋ ਇਹ ਹੈ ਜੀ ਇੱਕ ਰੈਸਟ ਏਰੀਆ australia ਦੇ ਵਿੱਚ। ਜਿਹੜੀ ਰੋਡ ਜਾਂਦੀ ਹੈ ਨਾ Melbourne ਤੋਂ ਕੇਨਸ ਤੱਕ, ਉਹ ਸਾਰੀ ਰੋਡ ਦੇ ਉੱਪਰ ਹੀ ਬਣੇ ਹੋਏ ਹੈਗੇ ਆ। ਮਤਲਬ ਉਹ ਸ਼ੁਰੂ ਹੋ ਜਾਂਦੇ ਜਿਵੇਂ ਉਹ 20-20 ਕਿਲੋਮੀਟਰ, 30-30 ਕਿਲੋਮੀਟਰ ਬਾਅਦ ਆਈ ਜਾਂਦੇ ਰੈਸਟ ਏਰੀਏ। ਪਰ ਤਸਮਾਨੀਆ ਦੇ ਵਿੱਚ ਇਹ ਪਹਿਲਾ ਜਿਹੜਾ ਕਿ ਆਪਾਂ ਦੇਖਿਆ। ਤੇ ਮੈਨੂੰ ਹੁਣੇ ਹੁਣੇ ਪਤਾ ਲੱਗਿਆ ਮੇਰਾ ਫੋਨ ਟੁੱਟ ਗਿਆ ਪਿੱਛੋਂ। ਇਹ ਵੀ ਤੋੜ ਲਿਆ ਮੈਂ ਫੋਨ, ਅਜੇ ਹੁਣੇ ਲੈ ਕੇ ਤੁਰਿਆ ਸੀ ਉੱਥੋਂ। ਤੇ ਹਾਂ, ਉਧਰ ਜਦੋਂ ਦਾ ਆਪਾਂ ਹੋਟਲੈਂਡ ਤੋਂ ਆਏ ਨਾ, ਹੋਟਲੈਂਡ ਪਿੱਛੇ 8 ਕਿਲੋਮੀਟਰ ਰਹਿ ਗਿਆ, ਤੇ ਹੋਟਲੈਂਡ ਤੋਂ ਸਿੱਧੀ ਚੜ੍ਹਾਈ ਉਤਰਾਈ ਉਤਰਾਈ ਹੈ, ਮਤਲਬ ਇੱਕ ਵਾਰੀ ਵੀ ਪੈਡਲ ਨਹੀਂ ਮਾਰਿਆ। ਤੇ ਜਿੱਥੇ ਆਪਾਂ ਜਾਣਾ ਰੌਸ, ਉਹ 28 ਕਿਲੋਮੀਟਰ ਰਹਿ ਗਿਆ, ਤੇ ਉੱਥੋਂ ਤੱਕ ਸ਼ਾਇਦ ਉਤਰਾਈ ਹੀ ਉਤਰਾਈ ਹੈਗੀ ਹੈ। ਥੋੜਾ ਬਹੁਤ ਸ਼ਾਇਦ ਪੈਡਲਿੰਗ ਕਰਨੀ ਪਵੇ, ਪਰ ਜ਼ਿਆਦਾਤਰ ਉਤਰਾਈ ਹੈਗੀ ਹੈ। ਲੋਕੀ ਆਈ ਜਾਂਦੇ ਤੇ ਜਾਈ ਜਾਂਦੇ। ਤੇ ਮੈਂ ਹੁਣੇ ਹੁਣੇ ਕਵਰ ਲਾਹ ਕੇ ਵੇਖਿਆ, ਮੇਰੇ ਕੈਮਰੇ ਤੇ ਨਿਗਾਹ ਪਈ, ਕੈਮਰੇ ਦੇ ਉੱਤੇ ਹਲਕੀ ਜਿਹੀ ਕੈਮਰੇ ਦੇ ਪਿੱਛੇ ਤਰੇੜ ਆਈ ਹੋਈ ਸੀਗੀ। ਤੇ ਮੈਂ ਕਵਰ ਲਾਹ ਕੇ ਦੇਖਿਆ, ਉਹ ਪਿਛਲੇ ਪਾਸੋਂ ਸਾਰੀ ਸਕਰੀਨ ਟੁੱਟੀ ਪਈ ਹੈ, ਜਿਹੜੇ ਪਿਛਲਾ ਪਾਸਾ ਹੁੰਦਾ ਫੋਨ ਦਾ ਸ਼ੀਸ਼ਾ ਜਿਹਾ। ਤੇ ਕਵਰ ਇੰਨਾ ਮਹਿੰਗਾ ਕਵਰ ਹੈ, ਇਹਦੇ ਨਾਲ ਬਚਤ ਹੋਣੀ ਚਾਹੀਦੀ ਸੀਗੀ, ਪਰ ਨਹੀਂ ਹੋਈ ਬਚਤ। 15 ਵੀ ਮੈਂ ਹੀ ਤੋੜਿਆ ਸੀਗਾ ਤੇ 16 ਵੀ ਐਂ ਤੋੜ ਲਿਆ ਮੈਂ।
ਇੱਕ ਉਹ ਖੜਾ ਬਾਈ ਸਾਹਮਣੇ, ਆ ਸਾਹਮਣੇ ਨਾ ਲੈਣ ਦੀ ਪਈ ਜਾਂਦੀ ਹੈਗੀ ਹੈ ਰੋਡ ਦੇ ਨਾਲ ਨਾਲ ਹੀ। ਤੇ ਐਪਲ ਮੈਪ ਮੈਨੂੰ ਕਹਿੰਦਾ ਤੂੰ ਪਰਲੇ ਪਾਸੇ ਹੋ ਦੇ ਨਾਲ ਪਈ ਪਈ ਜਾ 7 ਕਿਲੋਮੀਟਰ ਤੱਕ ਸਮਥਿੰਗ, ਹੈ ਨਾ। ਪਰ ਉਹਨੇ ਤਾਂ ਸਾਨੂੰ ਸਹੀ ਕਿਹਾ ਸੀਗਾ, ਪਰ ਗੱਲ ਆਏ ਆ ਵੀ ਇਹ ਪਈ ਹੁਣ ਚੱਲਦੀ ਵੀ ਹੋਊਗੀ ਕਿ ਨਹੀਂ ਚੱਲਦੀ ਹੋਊਗੀ। ਐਂ ਨਾ ਹੋਵੇ ਜਿਵੇਂ ਆਪਾਂ ਪਹਿਲਾਂ ਰਾਹ ਦੇ ਵਿੱਚ ਫਸੇ ਸੀਗੇ ਸੈਂਟ ਹੈਲਨ ਵੇਲੇ ਨਾ, ਐਂ ਨਾ ਫਸ ਸੀਗੇ। ਤਾਂ ਫਿਰ ਮੈਂ ਇਹ ਸੜਕ ਤੇ ਹੀ ਰਿਹਾ, ਕਿਉਂਕਿ ਇਹ ਤੇ ਉਹ ਇਕੱਠੇ ਇਕੱਠੇ ਚੱਲੇ ਆ, ਪਰ ਉਹ ਵਿੱਚੋਂ ਵਿੱਚੋਂ ਦੀ ਕਿਤੇ ਅੰਦਰ ਨਾ ਚਲੀ ਜਾਵੇ ਜੰਗਲਾਂ ਜੁੰਗਲਾਂ ਵਿੱਚ ਨਾ। ਤਾਂ ਕਰਕੇ ਸਮਝਦਾਰੀ ਇਹਦੇ 'ਚ ਸੀਗੀ ਵੀ ਆਪਾਂ ਇਹਦੇ ਉੱਪਰ ਰਹੀਏ। ਪਰ ਉਹ ਕਹਿੰਦਾ ਇੱਥੇ ਟ੍ਰੈਫਿਕ ਬਹੁਤ ਹੈ, ਤਾਂ ਕਰਕੇ ਮੈਂ ਤੈਨੂੰ ਉੱਧਰ ਲੈ ਕੇ ਚੱਲਿਆ ਸੀਗਾ। ਮੈਂ ਕਿਹਾ ਨਹੀਂ, ਆਪਾਂ ਟ੍ਰੈਫਿਕ ਵਾਲੇ ਥਾਂ 'ਤੇ ਰਵਾਂਗੇ ਤਾਂ ਕਰਕੇ, ਕਿਉਂਕਿ ਇੱਥੇ ਹੈਲਪ ਹੈਗੀ ਆ। ਬੰਦੇ 'ਚੋਂ ਹੀ ਜਾਨ ਜੀ ਰਹਿੰਦੀ ਹੈ ਵੀ ਨਾਲ ਲੋਕੀ ਤੁਰੇ ਜਾਂਦੇ ਆ ਜੰਗਲਾਂ ਵਿੱਚ, ਇਕੱਲਾ 'ਚ ਕੀ ਕਰਾਂਗੇ ਆਪਾਂ। ਤੇ ਇੱਧਰਲੇ ਪਾਸੇ ਉਹ ਜਿਹਾ ਝਾਕਾ ਬਣੀ ਜਾਂਦਾ ਹੈਗਾ, ਆਹ ਰਾਹ ਚੱਲੇ ਆਪਾਂ। ਤੇ ਪੋਰਟ ਹੈਡਲੈਂਡ ਨਾ ਆਪਾਂ ਇੱਕ ਟਰੱਕ ਵੇਖਿਆ ਸੀ ਜਿਹੜਾ ਨਾ ਰੇਲ ਗੱਡੀ ਦੀ ਪਹੀ ਤੇ ਚੱਲਦਾ ਸੀਗਾ, ਇਹ ਵੀ ਉਹੀ ਟਰੱਕ ਹੈ ਸੇਮ। ਹੁਣ ਇਹਨੇ ਰੇਲ ਗੱਡੀ ਵਾਲੇ ਟਾਇਰ ਲਾਏ ਹੋਏ ਆ, ਸੜਕ ਤੇ ਆ ਕੇ ਇਹਨੇ ਆਹ ਟਾਇਰ ਚੱਕ ਲੈਣੇ ਤੇ ਦੂਜੇ ਲਾ ਲੈਣੇ ਆ। ਉਹ ਬੱਲੇ, ਇਹ ਤਾਂ ਤੁਰ ਕੇ ਵਿਖਾਦਾ ਆਪਾਂ ਨੂੰ। ਗੁੱਡ, ਨੇੜਿਓਂ ਵੀ ਦੇਖ ਲਿਆ ਇਹਨੂੰ ਆਪਾਂ। ਤੇ ਜਦੋਂ ਹੁਣ ਮੈਂ ਵੇਖਦਾ ਨਾ ਸ਼ੀਸ਼ੇ ਨੂੰ, ਕੈਮਰੇ ਨੂੰ, ਤੇ ਉਹ ਟੁੱਟਿਆ ਹੋਇਆ ਮੇਰਾ ਧਿਆਨ ਜਾਂਦਾ ਉੱਥੇ। ਫੋਨ ਟੁੱਟ ਗਿਆ ਮੇਰਾ ਅੱਜ, ਅੱਜ ਨਹੀਂ ਪਹਿਲਾਂ ਟੁੱਟਿਆ ਹੋਊਗਾ, ਦਿਖਿਆ ਮੈਨੂੰ ਅੱਜ। ਤੇ ਆ ਫੇਰ ਆ ਗਈ ਫਸਲ ਆਪਣੇ ਪੰਜਾਬੀਆਂ ਦੀ ਮਨਪਸੰਦੀਦਾ ਫਸਲ, ਪੋਪੀ ਸੀਡਸ। ਇਹ ਕਹਿੰਦੇ ਆ ਕੀਪ ਆਊਟ, ਅੰਦਰ ਨਾ ਆਓ, ਬਾਹਰੋਂ ਬਾਹਰੋਂ ਦੇ ਨਜ਼ਾਰੇ ਲੈ ਲਓ। ਸੋ ਇੱਥੇ ਭਾਈ ਇਹ ਲੀਗਲ ਹੈ, ਤਾਂ ਹੀ ਕਰਕੇ ਲਾਈ ਬੈਠੇ ਥਾਂ ਥਾਂ ਤੇ।
ਐਂ ਖੇਤ ਆਈ ਜਾਂਦੇ ਆ ਪੋਪੀ ਸੀਡਸ ਤੇ, ਉਹਨੂੰ ਆਪਾਂ ਕੀ ਕਹਿਣਾਗੇ, ਫੀਮ ਦੀ ਖੇਤੀ। ਪਰ ਹਰੇਕ ਥਾਂ ਲਿਖਿਆ ਹੁੰਦਾ ਵੀ ਇਹਦੇ ਅੰਦਰ ਨਹੀਂ ਆਉਣਾ ਤੁਸੀਂ, ਬਾਹਰੋਂ ਬਾਹਰੋਂ ਦੀ ਵੇਖ ਲਓ। ਤੇ ਆਪਾਂ ਇਹਦੇ ਅੰਦਰ ਆ ਕੇ ਕਰਨਾ ਵੀ ਕੀ ਆ। ਤੇ ਵਧੀਆ ਬਸ ਫਟਾਰੇ ਤੇ ਹੀ ਆ ਕੰਮ ਪੂਰਾ ਪੂਰਾ, ਮਤਲਬ ਡੋਡੇ ਲੱਗ ਗਏ ਆ ਤੇ ਹੁਣ ਤਿਆਰ ਹੋਣ ਵਾਲੀ ਆ ਬਸ ਫਸਲ ਇਹਦੀ। ਆ ਸਾਰਾ ਦਾ ਸਾਰਾ ਖੇਤ ਉਹੀ ਹੈ ਬਸ ਪੋਪੀ ਸੀਡ ਦਾ, ਉਹ ਉੱਥੇ ਲੱਗ ਕੇ ਇੱਧਰ ਤੱਕ। ਤੇ ਆ ਹੁਣ ਆਪਾਂ ਨੇੜਿਓਂ ਦੇਖਦੇ ਆ ਫਸਲ ਨੂੰ। ਇਹ ਸਾਰੀ ਸਾਰੀ ਫਸਲਾਂ ਹੀ ਲੱਗੀ ਹੋਈ ਆ ਦੂਰ ਤੱਕ। ਤੇ ਇਹਦੇ ਸਾਹਮਣੇ ਬੋਰਡ ਲੱਗਿਆ, prohibited area, danger, keep out, ਜਿਹੜਾ ਇਹਨੂੰ ਪਾਰ ਕਰੂਗਾ ਉਹ ਫੜਿਆ ਜਾਊਗਾ, ਇਲੀਗਲ ਹੈ ਕਹਿੰਦਾ, ਇਹਦੇ ਨਾਲ ਮੌਤ ਹੋ ਸਕਦੀ ਹੈ। ਸੋ ਸਾਰਾ ਸਾਰਾ ਫਾਰਮ ਹੈ। ਜੇ ਡਰੋਨ ਹੁੰਦਾ, ਡਰੋਨ ਨਾਲ ਜਮਾਂ ਨੇੜਿਓਂ ਕਰਕੇ ਦੇਖ ਲੈਂਦੇ। ਫਿਲਹਾਲ ਉਹ ਜਿਹਾ ਹਿਸਾਬ ਕਿਤਾਬ ਹੈ। ਤੇ ਹਜੇ ਕਹਿੰਦੇ ਤਸਮਾਨੀਆ 'ਚ ਜੀ ਨਹੀਂ ਲੱਗਦਾ। ਡਿੱਗ ਚੱਲੇ ਸੀ। ਤੇ ਉਹੀ ਬਾਗ ਆ ਗਿਆ ਫਿਰ ਜਿਹੜਾ ਉਹ ਕਾਲੇ ਜਿਹੇ ਕੱਪੜੇ ਨਾਲ ਕਵਰ ਕੀਤਾ ਹੋਇਆ ਸੀਗਾ। ਇਹਦੇ ਵਿੱਚ ਫਸਲ ਪਤਾ ਨਹੀਂ ਕਿਹੜੀ ਲੱਗੀ ਆ, ਪਰ ਇਹ ਨੇੜਿਓਂ ਦੇਖੀ ਜਾਂਦੇ ਹੁਣ ਆਪਾਂ। ਚੈਰੀ ਚੂਰੀ ਹੋਊਗੀ ਸ਼ਾਇਦ, ਚੈਰੀ ਤਾਂ ਪਰ ਛੋਟੇ ਹੁੰਦੇ ਬੂਟੇ, ਇਹ ਬੂਟੇ ਵੱਡੇ ਆ। ਜੇ ਕਿਸੇ ਨੂੰ ਪਤਾ ਹੋਵੇ ਤਾਂ ਕਮੈਂਟ 'ਚ ਜ਼ਰੂਰ ਦੱਸਿਓ ਵੀਰੇ, ਠੀਕ ਆ। ਬਸ 4 ਕਿਲੋਮੀਟਰ ਹੋਰ ਰਹਿ ਗਿਆ। ਤੇ ਜੇਕਰ ਸਫ਼ਰ ਵਧੀਆ ਲੱਗੀ ਜਾਂਦਾ ਨਾ, ਲਾਈਕ ਕਰਿਆ ਕਰੋ, ਠੀਕ ਹੈ। ਕਮੈਂਟ ਜ਼ਰੂਰ ਛੱਡ ਕੇ ਜਾਇਆ ਕਰੋ ਬਾਈ ਬਣ ਕੇ, ਠੀਕ ਹੈ ਜੀ। ਤੇ ਆਹ ਫਸਲ ਹੈਗੀ ਉਹ ਜਿਹੜੀ ਉਹ ਕਵਰ ਜਿਹਾ ਕੀਤਾ ਸੀ ਇਹਨੂੰ। ਤੇ ਆ ਜਿਹੜਾ ਵਿੱਚ ਪੱਖਾ ਲੱਗਿਆ ਨਾ, ਪੱਖਾ ਕਿੱਧਰ ਗਿਆ? ਆਹ ਸੀਗਾ, ਇਹ ਆਹ ਸੀਗਾ ਚਿੱਟੇ ਰੰਗ ਦਾ ਜਿਹੜਾ ਪੱਖਾ ਲੱਗਿਆ ਨਾ, ਇਹ ਪੱਖਾ ਹਵਾ, ਇਹ ਪੱਖਾ ਆਪਾਂ ਪਿੱਛੇ ਵੇਖਿਆ ਸੀ ਮਲਡੂਰੇ ਕੋਲੇ ਰਿਵਰਲੈਂਡ। ਇਹ ਪੱਖਾ ਐਂ ਵੀ ਘੁੰਮਦਾ, ਚਾਰੇ ਚਾਰੇ ਪਾਸੇ ਹਵਾ ਚੜਦਾ ਉਹਦੀ। ਤੇ ਜਦੋਂ ਧੁੰਦ ਪੈਂਦੀ ਹੈ ਨਾ, ਫੌਗ ਪੈਂਦੀ ਹੈ, ਉਦੋਂ ਇਹ ਫੌਗ ਉਡਾ ਦਿੰਦਾ, ਫਸਲ ਨਹੀਂ ਖਰਾਬ ਹੋਣ ਦਿੰਦਾ।
ਆਹ ਸਾਹਮਣੇ ਵਾਲਾ ਆਹ ਖੜਾ ਜਿਹੜਾ। ਤੇ ਹੁਣ ਆਪਾਂ ਪਹੁੰਚ ਗਏ ਰੌਸ, 1821 ਦੇ ਵਿੱਚ ਬਣਿਆ ਹੋਇਆ ਪਿੰਡ, ਜਿਹਦੇ ਵਿੱਚ Ross female factory historic site ਹੈਗੀ ਹੈ 2 ਕਿਲੋਮੀਟਰ ਅੰਦਰ ਜਾ ਕੇ, ਤੇ ਤਸਮਾਨੀਅਨ ਵੂਲ ਸੈਂਟਰ ਵੀ ਹੈਗਾ। ਇਹ ਮੈਨੂੰ ਪਤਾ ਨਹੀਂ, ਸ਼ਾਇਦ ਵੂਲ ਵਾਲ ਬਣਦੀ ਹੋਊਗੀ। ਉਹ ਸਾਹਮਣੇ ਪਿੰਡ ਦਾ ਬੋਰਡ ਲੱਗਿਆ ਹੋਇਆ। ਤੇ ਹੁਣ ਆਪਾਂ ਜਾਂਦੇ ਆ ਅੰਦਰ ਨੂੰ। ਆਹ ਹਾਈਵੇ ਰਹਿ ਗਿਆ, ਆਹ ਪਿੰਡ ਨੂੰ ਜਾਂਦਾ ਰਾਹ। ਪਿੰਡ ਦਾ ਪਹਿਲਾ ਝਾਕਾ ਬਹੁਤ ਸੋਹਣਾ ਹੈਗਾ, ਕਿਆ ਬਾਤ ਹੈ। ਆਹ ਆਰਵੀ ਪਾਰਕ ਜਿੱਥੇ ਆਪਾਂ ਜਾਣਾ। ਇੱਧਰ ਚਰਚ ਤੇ ਸਵਿਮਿੰਗ ਪੂਲ ਬੜਾ ਪੁਰਾਣਾ ਬਣਿਆ ਵਾਕਈ। ਤੇ ਆਪਾਂ ਪਹੁੰਚ ਗਏ ਰੌਸ, ਸੋਹਣਾ ਪਿੰਡ ਬਣਿਆ ਹੋਇਆ ਹੈਗਾ ਇਹ। ਇੱਕ ਕਾਫੀ ਸ਼ਾਪ ਹੈ ਇੱਥੇ, ਤੇ ਪਿੱਛੇ ਹੋਲਡਨ ਦਾ ਉਹ ਬਣਿਆ ਹੋਇਆ ਸ਼ੋਰੂਮ ਹੈਗਾ। ਤੇ ਇੱਧਰਲੇ ਪਾਸੇ ਗਲੀ ਤੇ ਆਹ ਘਰ, ਆ ਵੀ ਇੱਕ ਕੈਫੇ ਹੈ। ਇੱਥੇ ਆਪਾਂ ਥੋੜਾ ਬ੍ਰੈਡ ਬੁੱਡ ਲੈਣ ਆ ਜਾਂਗੇ ਥੋੜੇ ਟਾਈਮ ਬਾਅਦ। ਇੱਥੇ ਕਿਤੇ ਆਪਣਾ ਕੈਰਾਵਨ ਪਾਰਕ ਹੈ, ਬਸ ਉੱਥੇ ਜਾਂਦੇ ਹਾਂ। ਤੇ ਇਹਦਾ ਸਫ਼ਰ ਬਹੁਤ ਸੋਹਣਾ ਸੀਗਾ, ਤੁਹਾਨੂੰ ਪਤਾ ਮੈਂ ਅੱਜ ਬਹੁਤ ਇੰਜੋਏ ਕੀਤਾ ਸਾਰੇ ਰਾਹ 'ਚ, ਤੇ ਮੈਂ ਥੱਕਿਆ ਵੀ ਨਹੀਂਗਾ, ਤੇ ਬਹੁਤ ਸੋਹਣਾ ਸੀਗਾ ਸਾਰਾ ਰਾਹ ਹੀ ਬਹੁਤ ਸੋਹਣਾ ਸੀ ਅੱਜ। ਪਹਾੜ ਵੀ ਆਈ ਗਏ ਤਾਂ ਵੀ ਠੀਕ ਸੀਗਾ ਵੀ ਚੱਲੀ ਜਾਂਦੇ ਚੱਲੀ ਜਾਂਦੇ, ਗੁੱਡ ਐਨਰਜੀ ਲੈਵਲ ਜਿਹਾ ਅਪ ਸੀਗਾ ਅੱਜ। ਚਲੋ ਜੀ ਅੰਦਰ ਚੱਲਦੇ ਹਾਂ। ਤੇ ਇੱਕ ਨਵੀਂ ਤਰ੍ਹਾਂ ਦੇ ਕੁੱਕੜ ਵੇਖਿਆ, ਇਹਨਾਂ ਦੇ ਪੈਰ ਵੇਖਿਓ ਕਿਹੋ ਜਿਹੇ ਆ, ਜਿਵੇਂ ਕੋਟੀਆਂ ਪਾਈਆਂ ਹੁੰਦੀਆਂ ਇਹਨਾਂ ਨੇ। ਇੱਧਰ ਚੂਚੇ ਫਿਰਦੇ ਇਹਨਾਂ ਦੇ। ਗੁੱਡ। ਪਹਿਲਾਂ ਇੱਥੇ ਬੈਠੇ ਸੀ ਸਾਰੇ, ਭੱਜ ਕੇ ਉੱਧਰ ਚਲੇ ਗਏ। ਆਹ ਰਿਸੈਪਸ਼ਨ ਹੈ। ਖੜੀ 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 ਖੜੀ। ਇਹਨਾਂ ਦਾ ਭੱਜਿਆ ਵੀ ਨਹੀਂ ਜਾਂਦਾ। ਚੂਚੇ ਵੀ ਕਿੰਨੇ ਇੱਥੇ।
ਹਾਂ, ਵਾਹ ਯਾਰ, ਕੀ ਬਾਤ ਹੈ, ਕੀ ਕੁਦਰਤ ਹੈ ਨਾ। ਨਵੀਂ ਤਰ੍ਹਾਂ ਦਾ ਜਾਨਵਰ ਹੈ, ਜਮਾਂ ਹੀ ਨਵੀਂ ਤਰ੍ਹਾਂ ਦਾ। ਡਰਾ ਜੇ ਨਾ ਮੈਨੂੰ। ਤੇ ਇੱਥੇ ਜਿਹੜਾ ਸੁਨਹਿਰੀ ਰੰਗ ਦੇ ਨਾਲ ਜਿਹੜਾ ਮਾਰਕ ਕੀਤਾ ਹੋਇਆ ਨਾ, ਉਹ ਕਹਿੰਦੀ ਵੀ ਜਿਹੜੀ ਮਰਜ਼ੀ ਥਾਂ ਲੈ ਲੈ, ਸਾਰੀਆਂ ਤੇਰੀਆਂ ਹੀ ਹੈ। ਤੇ ਕਹਿੰਦੀ ਮੈਨੂੰ ਮੈਸੇਜ ਕਰਦੀ ਆ ਮੇਰੇ ਨੰਬਰ ਤੇ ਵੀ ਮੈਂ ਆਹ ਥਾਂ ਲੈ ਲਈ। ਤੇ ਆਹ ਉਹੀ ਕੁੱਕੜ ਫਿਰਦੇ ਆ। ਤੇ ਮੈਨੂੰ ਕਹਿੰਦੀ ਤੂੰ ਲੱਗਦਾ ਨਹੀਂ ਗਾ ਵੀ ਤੂੰ ਸਾਈਕਲਿੰਗ ਕਰਦਾ ਹੈਗਾ। ਮੈਂ ਕਿਹਾ ਬਿਲਕੁਲ ਨਹੀਂ ਲੱਗਦਾ, ਮੈਂ ਹੁਣੇ ਸ਼ੁਰੂ ਕੀਤਾ। ਮੈਂ ਕਿਹਾ ਮੈਂ 13 ਸਾਲ ਤੋਂ ਸਟੂਡੀਓ ਦੇ ਵਿੱਚ ਬਹਿ ਕੇ ਕੰਮ ਕਰਦਾ ਸੀ, ਕਰਦਾ ਹਾਂ। ਫਿਰ ਮੈਂ ਇੱਕਦਮ ਸੋਚਿਆ ਵੀ ਮੈਨੂੰ ਸਾਈਕਲਿੰਗ ਕਰਨੀ ਚਾਹੀਦੀ ਹੈ ਤਸਮਾਨੀਆ ਦੇ ਇਹਨਾਂ ਰਾਹਾਂ ਤੇ, ਤੇ ਮੈਂ ਨਿਕਲ ਆਇਆ। ਕਹਿੰਦੀ ਵਾਓ ਇੰਟਰਸਟਿੰਗ, ਫਿਰ ਖੁਸ਼ ਹੋਈ, ਗੁੱਡ, ਤੇ ਮੈਂ ਵੀ ਖੁਸ਼ ਹੋਇਆ। ਚਲੋ ਜੀ, ਤੇ ਆਹ ਹੈਗਾ ਸਾਰਾ ਕੈਰਾਵਨ ਪਾਰਕ। ਉਹ ਨੰਬਰ ਸਿਲੈਕਟ ਕਰ ਲਾ ਆਪਾਂ, 10 ਨੰਬਰ ਪਿਛਲੇ ਪਾਸੇ ਵਾਲਾ। ਆ ਵੀ ਚੈੱਕ ਕਰ ਚੱਲੀਏ ਯਾਰ ਇੱਕ ਵਾਰੀ। ਤੇ ਮੈਂ ਨਾ ਉਹ ਜਿਹੜਾ ਆਪਣਾ ਪਿੱਛੇ ਓਟਲੈਂਡ ਪਿੰਡ ਆਇਆ ਸੀ ਨਾ, ਉੱਥੋਂ ਮੈਂ ਥੋੜਾ ਖਾਣ ਨੂੰ ਸਮਾਨ ਲੈ ਕੇ ਆਇਆ ਸੀ। ਮੈਂ ਚੱਲ ਇੱਥੇ ਕੁੱਕ ਕਰ ਲੂੰਗਾ। ਜਦੋਂ ਮੈਂ ਇੱਥੇ ਕੁੱਕ ਕੀਤਾ, ਉਹ ਚੋਂ ਸਮੈਲ ਵਧੀਆ ਨਹੀਂ ਆ ਰਹੀ। ਜਾਂ ਤਾਂ ਮੈਰੀਨੇਟ ਇੱਦਾਂ ਕੀਤਾ ਹੋਊ ਜਾਂ ਉਹ ਖਰਾਬ ਹੋ ਗਏ, ਤੇ ਸ਼ਾਇਦ ਖਰਾਬ ਵੀ ਹੋ ਸਕਦੇ ਆ, ਪਰ ਖਰਾਬ ਹੋਣ ਵਾਲਾ ਕੰਮ ਹੈ ਨਹੀਂ ਕਿਉਂਕਿ ਠੰਡ ਅੱਜ। ਪਰ ਪਤਾ ਨਹੀਂ, ਫਿਰ ਮੈਂ ਉਹ ਨਹੀਂ ਖਾਧੇ। ਫਿਰ ਇਹਨਾਂ ਕੋਲ ਇੱਕ ਇੱਥੇ ਆ ਸੀਗੀ, ਇਹ 7 ਵਜੇ ਬੰਦ ਹੋ ਜਾਣਾ ਸੀ ਇਹਨਾਂ ਨੇ, ਤੇ ਮੈਂ ਕਿਹਾ ਚੱਲ ਇੱਥੋਂ ਲੈ ਲਿਆ ਜਾਵੇ ਕੁਛ। ਬਸ ਚੱਲੇ ਆਪਾਂ ਉਹਦੇ ਟੈਂਟ ਤੇ। ਤੇ ਮੈਂ ਆ ਕੇ ਕੰਮ ਕਰਨ ਲੱਗ ਪਿਆ ਸੀ, ਨਹਾਤਾ ਨਹੀਂ ਮੈਂ ਤੱਕ ਸਵੇਰ ਦਾ। ਕੱਲ੍ਹ ਦੇ ਨਹਾਤੇ ਹੋਏ ਆਪਾਂ ਉੱਥੋਂ, ਜਿਹੜਾ ਕੈਪਸੂਲ ਹੋਟਲ ਸੀ ਉੱਥੋਂ ਦਾ। ਠੰਡ ਆ, ਕੋਈ ਨਹੀਂ, ਹੁਣ ਜਾ ਕੇ ਨਹਾ ਕੇ, ਦੁੱਧ ਪੀ ਕੇ, ਆ ਖਾ ਕੇ ਤੇ ਸੌਂ ਜਾਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਊਗੀ। ਹਾਂ, ਤੇ ਇਹ ਸਫ਼ਰ ਬਹੁਤ ਵਧੀਆ ਸੀਗਾ। ਅੱਜ ਸਾਈਕਲ ਚਲਾਉਣ 'ਚ ਬੜਾ ਮਜ਼ਾ ਆਇਆ। ਅੱਜ ਹਵਾ ਮੇਰੇ ਵੱਲ ਦੀ ਸੀਗੀ, ਮਤਲਬ ਪਿੱਛੋਂ ਧੱਕਾ ਲਾ ਰਹੀ ਸੀਗੀ, ਤੇ ਮੈਂ ਹੋਰ ਅੱਗੇ ਜਾ ਸਕਦਾ ਸੀਗਾ। ਅੱਜ ਐਨਰਜੀ ਪਈ ਸੀਗੀ, ਕਿਉਂਕਿ ਅੱਜ ਪੰਪ ਆਉਂਦੇ ਰਹੇ, ਪੰਪ ਦੇ ਉੱਤੋਂ ਜਿਵੇਂ ਜਿਵੇਂ ਪੰਪ ਆਈ ਗਏ ਉਵੇਂ ਕੁਛ ਨਾ ਕੁਛ ਖਾਈ ਗਏ, ਤੇ ਐਕਟੀਵਿਟੀ ਜੀ ਵਧੀਆ ਬਣੀ ਰਹੀ ਅੱਜ ਦੀ। ਅੱਜ ਮੈਂ ਹੋਰ ਅੱਗੇ ਜਾ ਸਕਦਾ ਸੀਗਾ, ਅੱਗੇ ਕੈਂਪਵੈਲ ਟਾਊਨ ਹੈਗਾ, ਉੱਥੇ ਵੀ ਜਾ ਸਕਦਾ ਸੀ ਮੈਂ, 10-12 ਕਿਲੋਮੀਟਰ ਦੂਰ ਹੈ ਇੱਥੋਂ। ਪਰ ਉੱਥੇ ਜਾਣ ਦਾ ਨਾ ਜਾਣ ਦਾ ਕਾਰਨ ਇਹ ਸੀਗਾ, ਉੱਥੇ ਸਿਰਫ ਹੋਟਲ ਹੈ, ਕੈਰਾਵਨ ਪਾਰਕ ਹੈ ਨਹੀਂ ਗਾ। ਕੈਰਾਵਨ ਪਾਰਕ ਇੱਥੇ ਹੀ ਸੀਗਾ, ਤੇ ਇੱਥੇ ਵੀ ਸੀਗਾ, ਤੇ ਇਹ ਸਸਤਾ ਵੀ ਹੈ।
ਤੇ ਬਾਕੀ ਸਵੇਰੇ ਉਹ ਕੁੜੀ ਦਾ ਹਨਾ, ਉਹਨੇ ਵਿਚਾਰੀ ਨੇ ਮੈਨੂੰ ਨੋਟ ਦਿੱਤਾ, ਲੈਟਰ ਲਿਖ ਕੇ ਦਿੱਤਾ ਨਾ, ਤੇ ਉਹਦਾ thank you. ਤੇ ਐਂ ਚੰਗੇ ਬੰਦੇ ਵੀ ਹੁੰਦੇ ਹੈਗੇ। ਹੁਣ ਲੱਗਿਆ ਵੀ ਹਨਾ ਸ਼ਾਇਦ ਇਹ ਸ਼ਾਇਦ ਫਸ ਸਕਦਾ ਕਿਤੇ ਨਾ ਕਿਤੇ, ਕੁਛ ਗਲਤ ਹੋ ਸਕਦਾ, ਤਾਂ ਉਹਨੇ ਮੈਨੂੰ ਅਗਾਹ ਕੀਤਾ। ਤੇ ਬਾਕੀ ਇਹੋ ਜਿਹੀ ਕੋਈ ਗੱਲ ਹੈ ਨਹੀਂ ਸੀ, ਸਾਰੇ ਦਾ ਸੇਫ ਸੀਗਾ ਮੈਂ। ਪਰ ਗੱਲਾਂ ਇਹ ਹੁੰਦੀਆਂ ਹੋਈ ਜਾਂਦੀਆਂ, ਸਾਰੇ ਪਾਸੇ ਹੋਈ ਜਾਂਦੀਆਂ, ਕਿਉਂਕਿ ਮਾੜਾ ਬਹੁਤ ਹੋਇਆ ਉੱਥੇ, ਹੋਣਾ ਨਹੀਂ ਚਾਹੀਦਾ ਸੀ ਐਂ ਕਰਕੇ। ਕਿਸੇ ਦੀ ਦੁਸ਼ਮਣੀ ਕਿਸੇ ਨਾਲ ਹੈ ਤਾਂ ਊਂ ਕੱਢ ਲਓ, ਪਰ ਇਹ ਪਤਾ ਨਹੀਂ ਇਹ ਚੀਜ਼ ਦੇ ਕੀ ਹੈ ਨਾ, ਇਹ ਲੰਮੀਆਂ ਗੱਲਾਂ ਬਾਤਾਂ ਹੋਣਗੀਆਂ। ਤੇ ਫਿਲਹਾਲ ਫੂਡ ਲਿਆਂਦਾ ਸੀ ਮੈਂ ਉੱਥੋਂ, ਉਹ ਆਉਂਦਾ ਆਉਂਦਾ ਖਰਾਬ ਹੋ ਗਿਆ, ਪਰ ਠੰਡ ਸੀਗੀ, ਖਰਾਬ ਹੋਣਾ ਨਹੀਂ ਚਾਹੀਦਾ, ਸ਼ਾਇਦ ਪਹਿਲਾਂ ਹੀ ਖਰਾਬ ਹੋਵੇ ਨਾ, ਤੇ ਉਹ ਖਰਾਬ ਹੋ ਗਿਆ। ਫਿਰ ਮੈਂ ਇੱਥੋਂ 7 ਵਜੇ ਤੱਕ ਸੀਗੀ ਇਹਨਾਂ ਦੀ ਵੈਨ 'ਚ ਹੀ, ਮੈਂ ਵੈਨ ਤੋਂ ਜਾ ਕੇ ਫੂਡ ਲਿਆਂਦਾ ਸੀਗਾ। ਆਲ ਡਨ, ਸਾਰਾ ਕੁਝ ਗੁੱਡ ਹੈ ਇੱਥੇ। ਕੱਲ੍ਹ ਨੂੰ ਆਪਾਂ ਇੱਥੋਂ ਅਗਲਾ ਸਫ਼ਰ ਤਿਆਰ ਕਰਾਂਗੇ। ਕੱਲ੍ਹ ਨੂੰ ਹੋ ਸਕੇ ਤਾਂ ਲੌਂਸੈਸਟਨ ਤੱਕ ਪਹੁੰਚ ਜਾਂਗੇ, ਜੇ ਨਹੀਂ ਤਾਂ ਫਿਰ ਅੱਧੇ ਚਲੇ ਕਿਤੇ ਨਾ ਕਿਤੇ ਰੋਕਾ ਕਰਾਂਗੇ ਆਪਾਂ। ਤੇ ਫਿਲਹਾਲ ਲਈ ਗੁੱਡ ਨਾਈਟ ਸਾਰਿਆਂ ਨੂੰ। ਕੱਲ੍ਹ ਦੀ ਰਾਤ ਬਹੁਤ ਠੰਡੀ ਸੀਗੀ, ਹੋਪ ਸੋ ਅੱਜ ਦੀ ਰਾਤ ਨਾ ਠੰਡੀ ਹੋਵੇ ਇੰਨੀ, ਇੱਥੇ ਸ਼ਾਇਦ ਠੰਡ ਘੱਟ ਹੋਊਗੀ। ਤੇ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ 'ਚ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਪਲੀਜ਼। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ 'ਚ।